ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਮੇਰੇ YouTube channel ਤੇ। ਮੇਰੀ ਅੱਜ ਦੀ ਪਿਆਰੀ ਜੀ ਸਟੋਰੀ ਜਿਸ ਦਾ ਨਾਮ ਹੈਗਾ ਅਕਲ ਵੱਡੀ ਕੇ ਕਰਮ ਵੱਡੇ। ਹਾਂਜੀ ਦੋਸਤੋ, ਅਕਲ ਵੱਡੀ ਕੇ ਕਰਮ ਵੱਡੇ। ਇੱਕ ਦਿਨ ਅਕਲ ਤੇ ਕਰਮ ਦੋਨੋਂ ਜਾਣੇ ਝਗੜ ਰਹੇ ਸਨ। ਅਕਲ ਕਹਿੰਦੀ ਕਰਮਾਂ ਨੂੰ, ਮੈਂ ਤੁਹਾਡੇ ਤੋਂ ਵੱਡੀ ਹਾਂ, ਤੇ ਕਰਮ ਕਹਿੰਦੇ, ਅਸੀਂ ਤੁਹਾਡੇ ਤੋਂ ਤਾਕਤਵਰ ਹਾਂ। ਅਕਲ ਕਹਿੰਦੀ, ਚਲੋ ਠੀਕ ਆ, ਚਲੋ ਤੁਸੀਂ ਆਪਣਾ ਜ਼ੋਰ ਵਿਖਾਓ, ਫਿਰ ਮੈਂ ਆਪਣਾ ਜ਼ੋਰ ਵਿਖਾਉਣੀ ਆ। ਕਰਮ ਕਹਿੰਦੇ, ਚੰਗਾ। ਇਹ ਗੱਲ ਕਹਿ ਕੇ ਤੁਰ ਪੈਂਦੇ ਨੇ। ਜਾਂਦੇ ਜਾਂਦੇ ਉਹ ਇੱਕ ਜੱਟ ਦੇ ਖੇਤ ਵਿੱਚ ਪਹੁੰਚ ਜਾਂਦੇ ਨੇ। ਤਾਂ ਕਰਮਾਂ ਨੇ ਕਿਹਾ, ਅਸੀਂ ਤਾਂ ਤੈਨੂੰ ਆਪਣਾ ਨਜ਼ਾਰਾ ਇੱਥੇ ਹੀ ਵਿਖਾ ਦਿੰਨੇ ਆ। ਉਹ ਖੇਤਾਂ ਦੇ ਵਿੱਚ ਬਹੁਤ ਸੋਹਣੀ ਕਣਕ ਉੱਗੀ ਹੁੰਦੀ ਏ ਤੇ ਉਹ ਖੇਤਾਂ ਦੇ ਵਿੱਚ ਇੱਕ ਨਾਲ ਦੀ ਨਾਲ ਨਲ ਲਗਾ ਦਿੰਦੇ ਨੇ। ਤੇ ਅਕਲ ਕੀ ਕਰਦੀ ਏ ਦੋਸਤੋ, ਉਹ ਜੱਟ ਕੋਲ ਥੋੜ੍ਹੀ ਬਹੁਤੀ ਜਿਹੜੀ ਅਕਲ ਆਉਂਦੀ ਏ, ਉਹ ਵੀ ਜਿਹੜੀ ਖੋਹ ਲੈਂਦੀ ਏ। ਤੇ ਜਦੋਂ ਸਵੇਰ ਹੁੰਦੀ ਤੇ ਜੱਟ ਆਪਣੇ ਖੇਤਾਂ ਦੇ ਵਿੱਚ ਗੇੜਾ ਮਾਰਨ ਲਈ ਜਾਂਦਾ, ਤਾਂ ਉਹ ਜਦੋਂ ਦੇਖਦਾ ਹੈ, ਉੱਚੀ ਉੱਚੀ ਰੋਣ ਲੱਗ ਜਾਂਦਾ ਹੈ, ਹਾਏ ਮੇਰੀ ਕਣਕ ਮਾਰੀ ਗਈ, ਮੇਰੇ ਸਿੱਟੇ ਕਿੱਥੇ ਗਏ, ਮੈਂ ਲੁੱਟਿਆ ਗਿਆ। ਰੋਂਦਾ ਕੁਰਲਾਉਂਦਾ ਹੋਇਆ ਘਰੇ ਆ ਜਾਂਦਾ ਹੈ। ਸ਼ਾਮ ਪਈ ਤਾਂ ਉੱਥੋਂ ਰਾਜਾ ਜਿਹੜਾ ਸੀ, ਉਹ ਸ਼ਿਕਾਰ ਖੇਡਦਾ ਖੇਡਦਾ ਇੱਥੋਂ ਪਰਤ ਰਿਹਾ ਸੀ। ਉਹ ਕਹਿਣ ਲੱਗਾ, ਕਿਹੜੇ ਜੱਟ ਦੀ ਕਣਕ ਏ, ਬਹੁਤ ਹੀ ਚੰਗੇ ਕਰਮ ਕੀਤੇ ਹੋਏ ਨੇ, ਇਸ ਦਾ ਪਤਾ ਲਗਾਓ। ਉਹ ਬੰਦੇ ਭੇਜਦਾ ਹੈ, ਪੁੱਛਦਾ ਪੁਛਾਉਂਦਾ ਹੈ। ਉਹ ਕਹਿੰਦੇ ਵੀ ਪਤਾ ਕਰਕੇ ਲਿਆਓ ਇਹ ਕਿਹੜੇ ਜੱਟ ਦੀ ਏ, ਬਹੁਤ ਚੰਗੇ ਕਰਮ ਨੇ, ਮੈਂ ਆਪਣੀ ਧੀ ਦੀ ਜਿਹੜੀ ਡੋਲੀ ਏ ਇਸ ਬੰਦੇ ਦੇ ਨਾਲ ਤੋਰਾਂਗਾ। ਤਾਂ ਸਿਪਾਹੀ ਜਾਂਦੇ ਨੇ, ਪੁੱਛਦੇ ਪੁਛਾਉਂਦੇ ਉਹਦੇ ਪਿੰਡ ਪਹੁੰਚ ਜਾਂਦੇ ਨੇ। ਤਾਂ ਜੱਟ ਨੂੰ ਆਪਣੇ ਨਾਲ ਸ਼ਹਿਰ ਲੈ ਆਉਂਦੇ ਨੇ। ਤਾਂ ਉਹ ਜਦੋਂ ਸ਼ਹਿਰ ਆਉਂਦੇ ਨੇ ਤਾਂ ਉਹ ਜਿਹੜਾ ਰਾਜਾ ਹੈ, ਉਹ ਆਪਣੀ ਧੀ ਦਾ ਵਿਆਹ, ਜਿਹੜੀ ਸ਼ਾਦੀ, ਉਹ ਰਾਜੇ ਨਾਲ ਕਰ ਦਿੰਦਾ ਹੈ। ਉਹ ਨਾਲ ਰਾਜਾ ਬਹੁਤ ਕੁਛ ਉਹਨੂੰ ਦਿੰਦਾ ਹੈ, ਅੱਡ ਮਹਿਲ ਵੀ ਦਿੰਦਾ ਹੈ, ਸਾਰਾ ਕੁਛ ਦਿੰਦਾ ਉਸਨੂੰ। ਪਰ ਜਿਹੜਾ ਰਾ ਜੱਟ ਸੀ, ਉਹਨੂੰ ਕੁਝ ਵੀ ਪਤਾ ਨਹੀਂ ਸੀ ਲੱਗਦਾ ਪਿਆ ਵੀ ਮੇਰੇ ਨਾਲ ਕੀ ਹੋ ਰਿਹਾ ਹੈ। ਸ਼ਾਮ ਪਈ ਜਦੋਂ ਰਾਜ ਦੇ ਜੱਟ ਦੇ ਮਹਿਲ ਦੇ ਵਿੱਚ ਰਾਣੀ ਨੇ ਤਾਂ ਆਉਣਾ ਹੀ ਸੀ, ਰਾਜੇ ਦੀ ਧੀ ਨੇ। ਤਾਂ ਉਹਦੇ ਨਾ ਪੈਰਾਂ ਦੇ ਵਿੱਚ ਝਾਂਜਰਾਂ ਪਾਈਆਂ ਹੋਈਆਂ ਸੀ ਤੇ ਉਹ ਛਣਕਦੀਆਂ ਛਣਕਦੀਆਂ ਆ ਰਹੀਆਂ ਸੀ। ਤੇ ਜੱਟ ਕਹਿੰਦਾ, ਪਤਾ ਨੀ ਕਿਹੜੀ ਬਲਾ ਮੇਰੇ ਇਹਦੇ ਅੰਦਰ ਨੂੰ ਆ ਰਹੀ ਏ। ਤਾਂ ਜਿਹੜਾ ਮਹਿਲ ਦਿੱਤਾ ਸੀ, ਉਹਦੇ ਨਾਲ ਹੀ ਇੱਕ ਤਲਾਅ ਸੀ ਤੇ ਮਹਿਲ ਦੇ ਵਿੱਚ ਇੱਕ ਬਾਰੀ ਸੀ। ਜਦੋਂ ਉਹ ਰਾਜੇ ਦੀ ਧੀ ਮਹਿਲ ਕਮਰੇ ਦੇ ਨੇੜੇ ਹਜੇ ਪਹੁੰਚਣ ਵਾਲੀ ਸੀ, ਤਾਂ ਉਹ ਜੱਟ ਨੇ ਕੀ ਕੀਤਾ, ਬਾਰੀ ਥਾਣੀ ਨਾ ਤਲਾਅ ਦੇ ਵਿੱਚ ਛਲਾਂਗ ਮਾਰ ਦਿੱਤੀ ਤਾਂ ਉੱਥੋਂ ਭੱਜ ਗਿਆ। ਤਾਂ ਰਾਜੇ ਦੀ ਧੀ ਨੇ ਸਾਰਾ ਕੁਛ ਦੇਖ ਲਿਆ ਤੇ ਉੱਥੋਂ ਪਿੱਛੇ ਮੁੜ ਜਾਂਦੀ ਏ ਤੇ ਜਾ ਕੇ ਆਪਣੇ ਮਾਂ-ਬਾਪ ਨੂੰ ਕਹਿੰਦੀ ਏ, ਤੁਸੀਂ ਮੇਰੇ ਲਈ ਕੀ ਲੱਭਿਆ ਹੈ? ਕਮਲਾ ਲੱਭਿਆ ਹੈ ਮੇਰੇ ਲਈ, ਮੇਰਾ ਵਰ ਨਹੀਂ ਤੁਸੀਂ ਚੰਗਾ ਲੱਭਿਆ। ਜਦੋਂ ਮੈਂ ਅੰਦਰ ਗਈ ਤਾਂ ਉਹ ਮੈਨੂੰ ਵੇਖ ਕੇ ਤਲਾਅ ਦੇ ਵਿੱਚ ਉਸਨੇ ਛਲਾਂਗ ਮਾਰ ਦਿੱਤੀ, ਹੁਣ ਪਤਾ ਨਹੀਂ ਉਹ ਕਿੱਧਰ ਗਿਆ ਹੈ। ਤੇ ਰਾਜੇ ਨੇ ਸਿਪਾਹੀਆਂ ਨੂੰ ਆਦੇਸ਼ ਦਿੱਤਾ, ਜਾਓ ਤੁਸੀਂ ਉਸ ਦਾ ਪਤਾ ਕਰਕੇ ਲਿਆਓ।
ਤਾਂ ਉਸਨੂੰ ਫਾਂਸੀ ਲਗਾ ਦਿਓ। ਇੰਨੀ ਗੱਲ ਕਹਿ ਕੇ ਸਿਪਾਹੀ ਉਸਨੂੰ ਪਿੰਡ ਜਾ ਕੇ ਲੈ ਆਉਂਦੇ ਨੇ। ਫਿਰ ਜਿਹੜੀ ਅਕਲ ਏ ਕਰਮਾਂ ਨੂੰ ਕਹਿੰਦੀ ਏ, ਲਓ ਇਸ ਨੂੰ ਹੁਣ ਤੁਸੀਂ ਬਚਾ ਲਓ, ਨਹੀਂ ਤਾਂ ਰਾਜੇ ਨੇ ਇਸ ਨੂੰ ਫਾਂਸੀ ਲਗਾ ਦੇਣੀ ਏ। ਤੇ ਕਰਮ ਕਹਿੰਦੇ, ਅਸੀਂ ਤਾਂ ਜੋ ਕਰਨਾ ਸੀ ਕਰ ਦਿੱਤਾ, ਅਸੀਂ ਤਾਂ ਉਸ ਨੂੰ ਨਲ ਵੀ ਲਗਾ ਦਿੱਤੇ, ਇੰਨਾ ਸੋਹਣਾ ਰਾਜ ਮਹਿਲ ਵੀ ਦੇ ਦਿੱਤਾ, ਐਡਾ ਸੋਹਣਾ ਮਹਿਲ ਵੀ ਦੇ ਦਿੱਤਾ, ਰਾਜੇ ਦੀ ਧੀ ਨਾਲ ਉਸ ਦੀ ਸ਼ਾਦੀ ਵੀ ਕਰਵਾ ਦਿੱਤੀ। ਹੁਣ ਸਾਡੇ ਵੱਸ ਨਹੀਂ ਹੈਗਾ, ਤੂੰ ਹੀ ਕਰ ਜੋ ਕਰਨਾ ਹੈ, ਤੂੰ ਹੀ ਕਰ। ਅਕਲ ਨੇ ਕਿਹਾ, ਚਲੋ ਠੀਕ ਹੈ। ਅਕਲ ਨੇ ਉਸ ਨੂੰ ਰਾਜੇ ਜੱਟ ਦੇ ਦਿਮਾਗ ਦੇ ਵਿੱਚ ਅਕਲ ਜਿਹੜੀ ਪਾ ਦਿੱਤੀ, ਆਪਣੇ ਕੋਲ ਹੋਰ ਅਕਲ ਵੀ ਜਿਹੜੀ ਉਸਨੂੰ ਦੇ ਦਿੱਤੀ। ਜਦੋਂ ਸਿਪਾਹੀ ਉਸਨੂੰ ਫੜ ਕੇ ਰਾਹ ਲੈ ਕੇ ਜਾਂਦੇ ਨੇ ਤੇ ਜੱਟ ਕਹਿੰਦਾ, ਤੁਸੀਂ ਮੈਨੂੰ ਕਾਹਦੇ ਲਈ ਲੈ ਕੇ ਜਾਂਦੇ ਪਏ ਜੇ? ਉਹ ਅੱਗੋਂ ਕਹਿੰਦੇ, ਸਿਪਾਹੀ ਕਹਿੰਦੇ, ਤੂੰ ਬਹੁਤ ਮਾੜੀ ਕੀਤੀ ਏ, ਤੂੰ ਮਹਿਲ ਦੇ ਵਿੱਚੋਂ ਭੱਜ ਗਿਆ ਏ, ਤੂੰ ਬਹੁਤ ਮਾੜੀ ਹਰਕਤ ਕੀਤੀ ਏ, ਪਰ ਹੁਣ ਤੈਨੂੰ ਫਾਂਸੀ ਦੀ ਸਜ਼ਾ ਜਿਹੜੀ ਸੁਣਾਈ ਗਈ। ਤੇ ਜੱਟ ਕਹਿੰਦਾ, ਇੱਕ ਵਾਰੀ ਮੈਨੂੰ ਬਾਦਸ਼ਾਹ ਨਾਲ ਮੈਨੂੰ ਗੱਲ ਕਰ ਲੈਣ ਦਿਓ, ਫੇਰ ਭਾਵੇਂ ਮੈਨੂੰ ਫਾਂਸੀ ਦੀ ਸਜ਼ਾ ਦੇ ਦਿਓ। ਉਹ ਸਿਪਾਹੀ ਉਸ ਦੀ ਗੱਲ ਮੰਨ ਲੈਂਦੇ ਨੇ ਤੇ ਬਾਦਸ਼ਾਹ ਦੇ ਕੋਲੇ, ਰਾਜੇ ਦੇ ਕੋਲੇ ਉਸਨੂੰ ਭੇਜ ਦਿੰਦੇ ਨੇ। ਉਹ ਕਹਿੰਦਾ, ਹਾਂ ਬਈ ਬੋਲ। ਉਹ ਕਹਿੰਦਾ, ਰਾਜਾ ਜੀ, ਬੇਸ਼ੱਕ ਮੈਨੂੰ ਭਾਵੇਂ ਤੁਸੀਂ ਫਾਂਸੀ ਦੇ ਦਿਓ, ਪਰ ਮੇਰੀ ਧਿਆਨ ਨਾਲ ਗੱਲ ਸੁਣੋ। ਕਹਿੰਦੇ ਵੀ ਮੈਂ ਭੱਜਿਆ ਨਹੀਂ ਸੀ, ਮਹਿਲ ਦੇ ਵਿੱਚ ਮੈਂ ਤਲਾਅ ਦਾ ਨਜ਼ਾਰਾ ਜਿਹੜਾ ਸੀ ਦੇਖ ਰਿਹਾ ਸੀ। ਜਦੋਂ ਮੈਂ ਦੇਖਦਾ ਪਿਆ ਸੀ ਤੇ ਤਲਾਅ ਦੇ ਨੇੜੇ ਨਾ ਇੱਕ ਗਊ ਆਈ, ਉਹ ਪਾਣੀ ਪੀਂਦੀ ਪੀਂਦੀ ਤਲਾਅ ਦੇ ਵਿੱਚ ਡੁੱਬ ਗਈ। ਮੈਂ ਉਸ ਨੂੰ ਦੇਖਿਆ ਤੇ ਝੱਟ ਹੀ ਛਲਾਂਗ ਮਾਰ ਦਿੱਤੀ ਤੇ ਉਸ ਨੂੰ ਮੈਂ ਬਚਾਇਆ ਤੇ ਬਾਹਰ ਕੱਢਿਆ, ਪਰ ਮੇਰੇ ਕੱਪੜੇ ਗਿੱਲੇ ਸਨ, ਮੈਂ ਬਾਰੀ ਵਿੱਚ ਹੀ ਵਾਪਸ ਆਇਆ ਸੀ। ਜਦੋਂ ਮੈਂ ਤੁਹਾਡੇ ਸਿਪਾਹੀਆਂ ਨੂੰ ਕਿਹਾ ਵੀ ਮੈਨੂੰ ਅੰਦਰ ਜਿਹੜੇ ਜਾ ਲੈਣ ਦਿਓ, ਤਾਂ ਉਹਨਾਂ ਨੇ ਮੈਨੂੰ ਅੰਦਰ ਨਹੀਂ ਜਾਣ ਦਿੱਤਾ। ਉਹ ਕਹਿੰਦੇ, ਤੂੰ ਕੌਣ ਹੈ? ਮੈਂ ਬਹੁਤ ਕਿਹਾ ਮੈਂ ਰਾਜੇ ਦਾ ਜਵਾਈ ਹਾਂ, ਵੀ ਏਦਾਂ ਏਦਾਂ ਮੈਂ ਸਾਰੀ ਕਹਾਣੀ ਦੱਸੀ, ਪਰ ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਮੰਨੀ। ਪਰ ਬਾਦਸ਼ਾਹ ਰਾਜਾ ਜੀ, ਜੇ ਮੈਂ ਗਾਂ ਨੂੰ ਨਾ ਬਚਾਉਂਦਾ, ਤੁਹਾਡੀ ਸਾਰੀ ਰਜਾ ਨੂੰ ਜਿਹੜਾ ਪਾਪ ਲੱਗਣਾ ਸੀ ਗਊ ਦਾ, ਤਾਂ ਮੈਂ ਤਾਂ ਉਸਨੂੰ ਬਚਾਉਣ ਵਾਸਤੇ ਗਿਆ ਸੀ, ਮੈਂ ਕੋਈ ਡਰ ਕੇ ਨਹੀਂ ਸੀ ਭੱਜਿਆ, ਮੈਂ ਤੁਹਾਡੀ ਧੀ ਨੂੰ ਛੱਡ ਕੇ ਨਹੀਂ ਸੀ ਗਿਆ। ਉਹ ਕਹਿੰਦੇ, ਬਾਦਸ਼ਾਹ ਜਿਹੜਾ ਰਾਜਾ ਕਹਿੰਦਾ ਸੀ, ਹਾਂ ਬਈ ਤੇਰੀ ਇਹ ਗੱਲ ਵੀ ਸਹੀ ਹੈ, ਜੇ ਤੂੰ ਗਊ ਨੂੰ ਨਾ ਬਚਾਉਂਦਾ ਤਾਂ ਪਤਾ ਨਹੀਂ ਕੀ ਕੁਝ ਹੋ ਜਾਣਾ ਸੀ, ਸਾਡੇ ਤੇ ਪਤਾ ਨੀ ਕਿੱਡਾ ਕੁ ਵੱਡਾ ਪਾਪ ਲੱਗ ਜਾਣਾ ਸੀ। ਤੇ ਉਹ ਕਹਿੰਦੇ, ਜਿਹੜੇ ਸਿਪਾਹੀਆਂ ਨੇ ਤੈਨੂੰ ਰੋਕਿਆ ਸੀ, ਅਸੀਂ ਉਹ ਉਹ ਫਿਰ ਜਿਹੜਾ ਰਾਜਾ ਉਹਨੂੰ ਕਹਿੰਦਾ, ਜਿਹੜੇ ਸਿਪਾਹੀਆਂ ਨੇ ਰੋਕਿਆ ਸੀ ਉਹਨੂੰ ਫਾਂਸੀ ਦੀ ਸਜ਼ਾ ਉਹਨਾਂ ਨੂੰ ਸੁਣਾ ਦਿੰਦਾ ਤੇ ਜਿਹੜਾ ਜੱਟ ਹੁੰਦਾ ਉਹ ਬਚ ਜਾਂਦਾ।
ਤਾਂ ਇੱਥੋਂ ਫਿਰ ਅਕਲ ਫਿਰ ਕਰਮਾਂ ਨੂੰ ਕਹਿੰਦੀ, ਹੁਣ ਦੱਸੋ ਕੌਣ ਵੱਡਾ ਹੈ ਕਿ ਕੌਣ ਛੋਟਾ ਹੈ? ਤੇ ਕਰਮ ਕਹਿੰਦੇ, ਹਾਂ ਭੈਣੇ, ਤੂੰ ਬਹੁਤ ਵੱਡੀ ਏ, ਤੂੰ ਜਿੱਤੀ ਤੇ ਅਸੀਂ ਹਾਰੇ। ਹਾਂਜੀ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹੋ ਹੀ ਸਿੱਖਿਆ ਮਿਲਦੀ ਹੈ, ਕਰਮਾਂ ਦੇ ਦਾ ਹੋਣਾ ਤਾਂ ਬਹੁਤ ਜ਼ਰੂਰੀ, ਪਰ ਅਕਲ ਦਾ ਸਭ ਤੋਂ ਜ਼ਿਆਦਾ ਜ਼ਰੂਰੀ। ਜੇ ਆਪਣੇ ਕੋਲ ਅਕਲ ਏ ਤਾਂ ਹੀ ਆਪਾਂ ਉਹਦੇ ਕਰਮਾਂ ਨਾਲ ਨਜਿੱਠ ਸਕਦੇ। ਜੇ ਆਪਣੇ ਕੋਲ ਅਕਲ ਹੀ ਹੈ ਨਹੀਂ ਤੇ ਆਏ ਹੋਏ ਕਰਮ ਵੀ ਖੂਹ 'ਚ ਪੈ ਜਾਂਦੇ ਆ ਜੱਟ ਤਰ੍ਹਾਂ। ਤਾਂ ਕਰਮਾਂ ਨੇ ਤੁਹਾਨੂੰ ਸਾਰਾ ਕੁਝ ਦਿੱਤਾ ਸੀ, ਪਰ ਜੇ ਉਹਦੇ ਕੋਲ ਅਕਲ ਹੀ ਹੈ ਨਹੀਂ ਸੀ, ਤੇ ਅਕਲ ਨੇ ਜਦੋਂ ਉਹਦੀ ਇੱਕ ਉਹ ਵਿਖਾਇਆ ਰੌਤਕ, ਉਹਦੇ ਵਿੱਚ ਸਾਰੀ ਅਕਲ ਵੀ ਪਾ ਦਿੱਤੀ, ਤਾਂ ਫਿਰ ਰਾਜੇ ਦਾ ਘਰ ਵਸਦਾ ਵੀ ਹੋ ਗਿਆ। ਤਾਂ ਜੇ ਆਪਣੇ ਕੋਲ ਅਕਲ ਏ, ਆਪਣੇ ਕੋਲ ਦਿਮਾਗ ਏ, ਤੇ ਆਪਾਂ ਉਹਦੇ ਕਰਮ ਵੀ ਜਿਹੜੇ ਬਦਲ ਲੈਂਦੇ ਆ। ਜੇ ਆਪਣੇ ਕੋਲ ਅਕਲ ਹੈ ਨਹੀਂ ਤੇ ਆਪਣੇ ਕੋਲ ਆਏ ਹੋਏ ਕਰਮ ਵੀ ਜਿਹੜੇ ਦੂਰ ਹੋ ਜਾਂਦੇ ਨੇ। ਇਸੇ ਕਰਕੇ ਅਕਲ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਹੋਏ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਨਵੀਂ ਤੇ ਪਿਆਰੀ ਜਿਹੀ ਸਟੋਰੀ ਦੇ ਨਾਲ। ਬਾਏ ਬਾਏ ਜੀ ਸਾਰਿਆਂ ਨੂੰ।